ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਜੋ ਪੁੱਤਰਾਂ ਦੀ ਦਾਤ ਮੰਗਦੇ ਨੇ, Sant baba Ajit Singh ji ਦੇ ਅਨਮੋਲ ਬਚਨ ਬਾਰੇ ਸਾਂਝਾ ਕਰਾਂਗੇ। ਸਾਧ ਸੰਗਤ ਜੀ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਦੇ ਵਚਨ ਮੰਨਦੇ ਹਾਂ ਤਾਂ ਸਾਧੂ ਸੰਤ ਸਾਨੂੰ ਜ਼ਿੰਦਗੀ ਵਿੱਚ ਤਾਰ ਦਿੰਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਮਾਈ ਦੇ ਤਿੰਨ ਧੀਆਂ ਸੀ। ਉਹ ਵਿਚਾਰੀ ਰੋਂਦੀ ਹੋਈ ਬਾਬਾ ਜੀ ਕੋਲ ਆਈ ਕਿ ਬਾਬਾ ਜੀ, ਮੇਰੇ ਦੁਬਾਰਾ ਫੇਰ ਲੜਕੀ ਹੋ ਗਈ ਏ। ਇੱਕ ਤੋਂ ਬਾਅਦ ਇੱਕ ਲੜਕੀ, ਦੂਜੀ ਤੋਂ ਬਾਅਦ ਤੀਜੀ ਲੜਕੀ। ਸਾਧ ਸੰਗਤ ਜੀ, ਉਹ ਮਾਈ ਮਹਾਂਪੁਰਸ਼ ਕੋਲ ਆ ਕੇ ਰੋਣ ਲੱਗ ਪਈ। ਸਾਧ ਸੰਗਤ ਜੀ, ਬਾਬਾ ਜੀ, ਬਾਬਾ ਜੀ, ਹੁਣ ਫੇਰ ਲੜਕੀ ਹੋ ਗਈ ਏ। ਬਾਬਾ ਜੀ ਕਹਿੰਦੇ, ਭਾਈ, ਇਹ ਤਾਂ ਰੱਬ ਦੀਆਂ ਦਾਤਾਂ ਨੇ। ਪਰ ਸਾਧ ਸੰਗਤ, ਇਹ ਮਨਮੁਖ ਬੰਦਿਆਂ ਨੂੰ ਕਿੱਥੇ ਸਮਝ ਆਉਂਦੀ ਏ ਸਾਧ ਸੰਗਤ ਜੀ, ਕਿ ਧੀਆਂ ਜਿਹੜੀਆਂ ਨੇ ਉਹ ਰੱਬ ਦੀਆਂ ਦਾਤਾਂ ਨੇ। ਉਹ ਮਾਈ ਜਿੱਦ ਕਰਕੇ ਰੋਵੇ, ਮਹਾਂਪੁਰਸ਼ ਨੂੰ ਕਹਿੰਦੀ, ਰੱਬ ਦੇ ਘਰ ਮੇਰੇ ਵਾਸਤੇ ਹੀ ਮੁੰਡਾ ਨਹੀਂ? ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ, ਭਾਈ, ਰੱਬ ਦੇ ਘਰ ਤੇ ਸਭ ਕੁਝ ਹੈ। ਸਾਧ ਸੰਗਤ ਜੀ, ਜਦੋਂ ਉਹ ਜ਼ਿਆਦਾ ਹੀ ਜਿੱਦ ਕਰਕੇ ਰੋ ਰਹੀ ਸੀ ਤਾਂ ਮਹਾਂਪੁਰਸ਼ ਨੇ ਕਹਿ ਦਿੱਤਾ, ਕਹਿੰਦੇ, ਭਾਈ, ਕੋਈ ਗੱਲ ਨਹੀਂ, ਤੈਨੂੰ ਵੀ ਮਿਲ ਜੂਗਾ ਲੜਕਾ। ਸਾਧ ਸੰਗਤ ਜੀ, ਉਹਦੇ ਘਰ ਵਿੱਚ ਸਭ ਕੁਝ ਹੈ। ਗੁਰਬਾਣੀ ਦਾ ਫਰਮਾਨ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਉਹ ਰੱਬ ਨੂੰ ਵੀ ਮਿਹਣੇ ਮਾਰ ਰਹੀ ਸੀ। ਬਾਬਾ ਜੀ ਕਹਿੰਦੇ, ਭਾਈ, ਤੂੰ ਰੱਬ ਨੂੰ ਮਿਹਣੇ ਨਾ ਮਾਰ, ਲੜਕਾ ਵੀ ਮਿਲ ਜਾਣਾ ਏ। ਸਾਧ ਸੰਗਤ ਜੀ, ਤਿੰਨ ਲੜਕੀਆਂ ਤੋਂ ਬਾਅਦ ਜਦੋਂ ਲੜਕਾ ਹੋਇਆ, ਸਾਧ ਸੰਗਤ ਜੀ, ਇਹ ਕੁਦਰਤ ਦੀ ਨਿਸ਼ਾਨੀ ਹੈ ਤੇ ਸਾਡਾ ਸੁਭਾਅ ਹੈ। ਅਸੀਂ ਜਦੋਂ ਆਖਰ ਵਿੱਚ ਭਾਵੇਂ ਕੁੜੀ ਹੋਵੇ, ਭਾਵੇਂ ਮੁੰਡਾ ਹੋਵੇ, ਉਹ ਸਭ ਤੋਂ ਵੱਧ ਪਿਆਰਾ ਹੁੰਦਾ ਹੈ। ਉਹ ਮਾਈ ਸਭ ਤੋਂ ਵੱਧ ਉਸ ਪੁੱਤਰ ਨੂੰ ਪਿਆਰ ਕਰਨ ਲੱਗ ਗਈ। ਧੀਆਂ ਵਿਚਾਰੀਆਂ ਸਿਆਣੀਆਂ ਨਿਕਲੀਆਂ, ਉਹ ਵੱਡੀਆਂ ਹੋ ਗਈਆਂ, ਪੜ੍ਹਾਈਆਂ ਲਿਖਾਈਆਂ ਤੇ ਫਿਰ ਵਿਆਹ ਦਿੱਤੀਆਂ। ਸਾਧ ਸੰਗਤ ਜੀ, ਉਹ ਮਾਈ ਆਪਣੇ ਪੁੱਤਰ ਨੂੰ ਪੜ੍ਹਾਉਣਾ ਚਾਹੁੰਦੀ ਸੀ, ਪਰ ਉਹ ਪੜ੍ਹਿਆ ਹੀ ਨਹੀਂ ਅੱਗੇ। ਜਦੋਂ ਉਹ ਜਵਾਨ ਹੋਇਆ, ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਹ ਗਲਤ ਕੰਮਾਂ ਵਿੱਚ ਲੱਗ ਗਿਆ, ਉਸਦੀ ਆਦਤਾਂ ਵਿਗੜ ਗਈਆਂ, ਉਹ ਨਸ਼ੇ ਵਿੱਚ ਲੱਗ ਗਿਆ। ਸਾਧ ਸੰਗਤ ਜੀ, ਉਸ ਮਾਈ ਨੂੰ ਰਿਸ਼ਤੇਦਾਰਾਂ ਨੇ ਕਿਹਾ ਕਿ ਵਿਆਹ ਦੇ ਇਸ ਨੂੰ, ਇਹ ਸੁਧਰ ਜਾਵੇਗਾ। ਉਸ ਮਾਈ ਨੇ ਕਰਜ਼ਾ ਚੁੱਕ ਕੇ ਉਸ ਨੂੰ ਵਿਆਹ ਵੀ ਦਿੱਤਾ, ਪਰ ਉਸਨੇ ਨਸ਼ਾ ਨਹੀਂ ਛੱਡਿਆ। ਉਸਨੇ ਨਸ਼ਾ ਕਰਕੇ ਆਪਣੀ ਘਰਵਾਲੀ ਨੂੰ ਕੁੱਟਮਾਰ ਕਰਨੀ ਅਤੇ ਆਪਣੀ ਮਾਂ ਨੂੰ ਵੀ ਕੁੱਟਣ ਲੱਗ ਪਿਆ। ਜਦੋਂ ਫਿਰ ਉਹ ਪੁੱਤ ਨੇ ਕੁੱਟ ਕੇ ਮਾਈ ਨੂੰ ਘਰੋਂ ਕੱਢ ਦੇਣਾ, ਸਾਧ ਸੰਗਤ ਜੀ, ਤਾਂ ਉਹ ਮਾਈ ਆਪਣੀ ਧੀਆਂ ਦੇ ਕੋਲ ਜਾ ਕੇ ਰਹਿਣ ਲੱਗ ਪਈ। ਇੱਕ ਦਿਨ ਉਹ ਰੋਂਦੀ ਹੋਈ ਮਹਾਂਪੁਰਸ਼ਾਂ ਨੂੰ ਕਹਿੰਦੀ, ਬਾਬਾ ਜੀ, ਮੈਂ ਤੇ ਬਹੁਤ ਦੁਖੀ ਹਾਂ, ਲੜਕਾ ਨਸ਼ਾ ਬਹੁਤ ਕਰਦਾ ਏ, ਉਹ ਘਰ ਵਾਲੀ ਨੂੰ ਵੀ ਕੁੱਟਦਾ ਏ ਤੇ ਨਾਲੇ ਮੈਨੂੰ ਵੀ ਕੁੱਟ ਕੇ ਉਸਨੇ ਘਰੋਂ ਕੱਢ ਦਿੱਤਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ, ਭਾਈ, ਤੂੰ ਹੀ ਲੜਕਾ ਮੰਗਦੀ ਸੀ? ਤੇ ਹੱਸਣ ਲੱਗ ਪਏ। ਮਹਾਂਪੁਰਸ਼ ਕਹਿੰਦੇ, ਬੀਬੀ, ਜੇ ਮੰਗਿਆ ਵਾ ਤੇ ਹੁਣ ਭੋਗ ਫਿਰ। ਤੂੰ ਹੀ ਕਹਿੰਦੀ ਸੀ ਕਿ ਮੇਰੇ ਘਰ ਤਿੰਨ ਧੀਆਂ ਨੇ, ਰੱਬ ਮੈਨੂੰ ਵੀ ਮੁੰਡਾ ਦੇ ਦੇਵੇ। ਮਹਾਂਪੁਰਸ਼ ਕਹਿਣ ਲੱਗੇ, ਮਾਈ, ਜੇ ਤੂੰ ਧੀਆਂ ਦੇ ਘਰ ਜਾਨੀ ਐ, ਤੈਨੂੰ ਕੋਈ ਧੀ ਘਰੋਂ ਤੇ ਨਹੀਂ ਕੱਢਦੀ? ਸਾਧ ਸੰਗਤ ਜੀ, ਮਾਈ ਕਹਿੰਦੀ, ਨਹੀਂ ਬਾਬਾ ਜੀ, ਮੈਨੂੰ ਕੋਈ ਘਰੋਂ ਨਹੀਂ ਕੱਢਦਾ। ਮਹਾਂਪੁਰਸ਼ ਕਹਿੰਦੇ, ਭਾਈ, ਧੀਆਂ ਦੀ ਦਾਤ ਰੱਬ ਨੇ ਦਿੱਤੀ ਸੀ, ਇਹ ਪੁੱਤ ਨੂੰ ਤੂੰ ਮੰਗ ਕੇ ਲਿਆ ਵਾ। ਜੇ ਹੁਣ ਤੂੰ ਰੱਬ ਨੂੰ ਮੰਗਿਆ ਵਾ ਤਾਂ ਭੋਗ ਹੁਣ, ਇਹ ਤੇਰੇ ਕਰਮ ਨੇ, ਤੈਨੂੰ ਭੋਗਣੇ ਪੈਣੇ ਨੇ। ਸਾਧ ਸੰਗਤ ਜੀ, ਬਾਅਦ ਵਿੱਚ ਸੇਵਾਦਾਰ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਕਹਿੰਦੇ, ਬਾਬਾ ਜੀ, ਇੱਦਾਂ ਤੇ ਬਹੁਤ ਸੰਗਤ ਅਰਦਾਸ ਕਰਕੇ ਪੁੱਤਾਂ ਦੀ ਦਾਤ ਮੰਗਦੀ ਹੈ, ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਕਿਹਾ, ਉਹ ਕਹਿੰਦੇ, ਭਾਈ ਜੇ ਔਲਾਦ ਦੇ ਨਾਲ ਨਾਲ ਗੁਰੂ ਘਰ ਦੀ ਸਿੱਖੀ ਤੇ ਨਾਮ ਵੀ ਮੰਗ ਲਓ ਤੇ ਫੇਰ ਸਭ ਕੁਝ ਠੀਕ ਹੋ ਜਾਂਦਾ ਹੈ, ਉਹਦੀਆਂ ਦਾਤਾਂ ਕੌੜੀਆਂ ਨਹੀਂ ਹੁੰਦੀਆਂ। ਸਾਧ ਸੰਗਤ ਜੀ, ਮਹਾਂਪੁਰਸ਼ ਨੇ ਕਿਹਾ, ਮੰਗਣਾ ਮਾੜਾ ਨਹੀਂ, ਮੰਗਣਾ ਚਾਹੀਦਾ ਹੈ। ਸਾਧ ਸੰਗਤ ਜੀ, ਪਰ ਉਸ ਦੇ ਨਾਲ ਨਾਲ ਗੁਰੂ ਦੀ ਸਿੱਖੀ ਤੇ ਨਾਮ ਮੰਗਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਜੇ ਕਿਸੇ ਨੇ ਨਾਮ ਤੇ ਸਿੱਖੀ ਨਹੀਂ ਮੰਗੀ ਤੇ ਉਹ ਔਲਾਦ ਉਹਨਾਂ ਨੂੰ ਕਦੇ ਵੀ ਦੁੱਖ ਕਰ ਸਕਦੀ ਹੈ। ਤੇ ਜਦੋਂ ਧੀਆਂ ਪੁੱਤਾਂ ਦੀ ਦਾਤ ਮੰਗਣੀ ਤੇ ਕਹਿਣਾ, ਵਾਹਿਗੁਰੂ ਜੀ ਆਪਣੀ ਸਿੱਖੀ ਤੇ ਨਾਮ ਵੀ ਬਖਸ਼ੋ। ਸਾਧ ਸੰਗਤ ਜੀ, ਤੇ ਅਰਦਾਸ ਵਿੱਚ ਵੀ ਮੰਗਣਾ, ਵਾਹਿਗੁਰੂ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ ਵੀ ਮੰਗਣਾ ਚਾਹੀਦਾ ਹੈ। ਸਾਧ ਸੰਗਤ ਜੀ, ਜਦੋਂ ਧੀਆਂ ਪੁੱਤਾਂ ਦੀ ਦਾਤ ਮੰਗੋ, ਸਾਧ ਸੰਗਤ ਜੀ, ਗੁਰੂ ਦੀ ਸਿੱਖੀ ਤੇ ਨਾਮ ਜ਼ਰੂਰ ਮੰਗ ਲਿਆ ਕਰੋ। ਸਾਧ ਸੰਗਤ ਜੀ, ਇਹ ਸੀ Sant baba Ajit Singh ji ਦੇ ਅਨਮੋਲ ਬਚਨ। ਮਹਾਂਪੁਰਸ਼ ਕਹਿੰਦੇ ਨੇ, ਭਾਈ ਜਦੋਂ ਵੀ ਤੁਸੀਂ ਪੁੱਤਰ ਦੀ ਦਾਤ ਮੰਗੋ, ਭਾਵੇਂ ਧੀ ਦੀ ਦਾਤ ਮੰਗੋ, ਪਰ ਉਸ ਦੇ ਨਾਲ ਨਾਲ ਤੁਸੀਂ ਗੁਰੂ ਦੀ ਸਿੱਖੀ ਤੇ ਸੇਵਾ ਵੀ ਮੰਗਣੀ ਹੈ। ਸਾਧ ਸੰਗਤ ਜੀ, ਆਪਣੇ ਬੱਚਿਆਂ ਲਈ ਗੁਰੂ ਦੀ ਸਿੱਖੀ ਤੇ ਨਾਮ ਜ਼ਰੂਰ ਮੰਗੋ। ਗੁਰੂ ਕੋਲੋਂ ਮੰਗਣਾ ਚਾਹੀਦਾ ਹੈ। ਆਪਣਾ ਨਾਮ ਸੰਤੋਖ ਬਖਸ਼ੋ। ਜਿਹਦੇ ਘਰ ਵਿੱਚ ਨਾਮ ਹੈ, ਗੁਰੂ ਦੀ ਬਾਣੀ ਹੈ ਤੇ ਸਿੱਖੀ ਹੈ, ਸਾਧ ਸੰਗਤ ਜੀ, ਉਹ ਬੰਦਾ ਦੁਨੀਆ ਦਾ ਸਭ ਤੋਂ ਵੱਡਾ ਅਮੀਰ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ ਨੇ ਕਿ ਭਾਈ ਜਦੋਂ ਵੀ ਮੰਗਣਾ, ਮਹਾਂਪੁਰਸ਼ਾਂ ਦੇ ਕੋਲੋਂ ਮੰਗਣਾ, ਤਾਂ ਉਹਨਾਂ ਨੇ ਜੋ ਵੀ ਬਚਨ ਕੀਤੇ, ਹਰ ਵਾਰੀ ਸੱਤ ਵਚਨ ਕਹਿ ਕੇ ਮੰਨ ਲੈਣਾ। ਸਾਧ ਸੰਗਤ ਜੀ, ਕਦੇ ਵੀ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਮੋੜਨਾ ਨਹੀਂ ਚਾਹੀਦਾ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ।
ਸਾਧ ਸੰਗਤ ਜੀ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।